ਅੰਮ੍ਰਿਤਸਰ ਜ਼ਿਲ੍ਹੇ ਦੇ ਸ਼ਹਿਰ ਗੁਰੂ ਜੰਡਿਆਲਾ ਵਿਖੇ ਐਮਸੀ ਹਰਜਿੰਦਰ ਸਿੰਘ ਦੀ ਦੋ ਬਾਈਕ ਸਵਾਰ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਲੁਧਿਆਣਾ ਪੱਛਮੀ ਹਲਕੇ ਦਾ ਉਪ ਚੁਣਾਵ ਉੱਨੀ ਜੂਨ ਨੂੰ ਕਰਵਾਇਆ ਜਾਵੇਗਾ। ਤੇਈ ਜੂਨ ਨੂੰ ਇੱਥੇ ਦੇ ਨਤੀਜੇ ਘੋਸ਼ਿਤ ਕੀਤੇ ਜਾਣਗੇ। ਤਿੰਨ ਰਾਜਾਂ ਦੇ ਚਾਰ ਵਿਧਾਨ ਸਭਾ ਦੇ ਉਪ ਚੋਣਾਂ ਕਰਵਾਈਆਂ ਜਾਣਗੀਆਂ। ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਜੈਰਾਮ ਰਮੇਸ਼ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਬਿਲਕੁਲ ਭਰੋਸਾ ਨਹੀਂ ਕੀਤਾ ਜਾ ਸਕਦਾ, ਉਹ ਸਿਰਫ ਫਿਲਮੀ ਡਾਇਲਾਗ ਮਾਰਨ ਦੇ ਹੀ ਭਰੋਸਾ ਰੱਖਦੇ ਹਨ। ਚੇਨਈ ਸੁਪਰ ਕਿੰਗ ਨੇ ਆਪਣੇ ਆਖਰੀ ਮੁਕਾਬਲੇ ਵਿੱਚ ਉਹਨਾਂ ਨੇ ਗੁਜਰਾਤ ਟਾਈਟਨ ਨੂੰ ਤਿਰਾਸੀ ਰਨਾਂ ਨਾਲ ਹਰਾ ਦਿੱਤਾ। ਚੇਨਈ ਸੁਪਰ ਕਿੰਗ ਨੇ ਕੁੱਲ ਦੋ ਸੌ ਤੀਹ ਰਨ ਬਣਾਏ ਸਨ। ਹੈਦਰਾਬਾਦ ਸਨਰਾਈਜ਼ ਨੇ ਕੋਲਕਾਤਾ ਨਾਈਟ ਨੂੰ ਇੱਕ ਸੌ ਦਸ ਰਨਾਂ ਨਾਲ ਹਰਾ ਦਿੱਤਾ। ਹੈਦਰਾਬਾਦ ਦੀ ਟੀਮ ਨੇ ਕੁੱਲ ਦੋ ਸੌ ਅਠੱਤਰ ਰਨ ਬਣਾਏ ਸਨ। ਇੰਡੋਨੇਸ਼ੀਆ ਵਿੱਚ ਸਮੁੰਦਰ ਤਲ ਦੇ ਹੇਠਾਂ ਇੱਕ ਪੁਆਇੰਟ ਚਾਰ ਲੱਖ ਸਾਲ ਪੁਰਾਣੇ ਸ਼ਹਿਰ ਦੇ ਖੰਡਰ ਮਿਲੇ ਹਨ। ਸਟੀਵ ਰਾਏ ਵੈਨਕੂਵਰ ਪੁਲਿਸ ਦੇ ਪਹਿਲੇ ਪੰਜਾਬੀ ਪ੍ਰਮੁੱਖ ਬਣੇ ਹਨ।